ਇਹ ਵਾਪਰ ਰਿਹਾ ਜਿਵੇਂ ਹੁਣ ਪੰਜਾਬ ਦੇ ਵਿੱਚ ਬਹੁਤ ਪ੍ਰਵਾਸ ਹੋ ਰਿਹਾ, ਮੁੰਡਾ ਹਰ ਪੰਜਾਬ ਦਾ ਸੋਚਦਾ ਕਿ ਮੈਂ ਜਹਾਜ਼ ਦੀ ਪੂਛ ਫੜਾਂ ਤੇ ਕੈਨੇਡਾ ਉਤਰ ਜਾ।
ਨਹੀਂ, ਸਾਰੇ ਨਹੀਂ ਕਹਿ ਸਕਦੇ। ਕਈ ਵਾਰੀ ਮੈਨੂੰ ਲੱਗਦਾ ਕਿ ਸਰਟਨ ਏਜ ਤੇ ਜਾ ਕੇ, ਇੱਕ ਟਾਈਮ ਤੇ ਜਾ ਕੇ ਜਦੋਂ ਤੁਹਾਨੂੰ ਕੋਈ ਨਹੀਂ ਕਿਸੇ ਬੰਨੇ ਵੀ ਲੱਭਦਾ, ਤਾਂ ਫਿਰ ਬੰਦਾ ਕਿਤੇ ਨਾ ਕਿਤੇ ਹੱਥ ਪੈਰ ਮਾਰ ਲੈਂਦਾ, ਕਿਉਂਕਿ ਬਹੁਤ ਸਾਰੀਆਂ ਕੰਟਰੀਆਂ ਇੱਦਾਂ ਦੀਆਂ ਆ ਜਿੱਥੇ ਤੁਹਾਨੂੰ PR ਲੈਣੀ ਸਭ ਤੋਂ ਔਖਾ ਕੰਮ ਆ।
ਜੀ।
ਜਿੱਦਾਂ ਯੂਕੇ ਦੇ ਵਿੱਚ PR ਲੈਣੀ ਜਿਹੜੀ ਆ, ਦੱਸਦੇ ਆ ਕਿ 10-10 ਸਾਲ ਤੁਹਾਡੇ ਨਿਕਲ ਜਾਂਦੇ ਆ।
ਹਾਲਾਂਕਿ ਇਹ ਆਪਾਂ ਜਿਵੇਂ ਹੁਣ ਕਹਿ ਦਿੰਦੇ ਆ ਵੀ ਹੁਣ ਦੋਸ਼ ਜ਼ਿਆਦਾ ਲੱਗਦੇ ਆ ਵੀ ਪੰਜਾਬੀ ਮੁੰਡੇ ਕੁੜੀਆਂ ਆਈਲੈਟਸ ਕਰੀ ਜਾਂਦੇ ਆ, ਪਹਿਲਾਂ ਵੀ ਬਹੁਤ ਗਏ ਨੇ। ਮੈਂ ਆਪ ਦੇਖੇ ਨੇ ਕਿ ਉੱਧਰ ਜਾ ਕੇ ਵਿਆਹ ਕਰਾ ਲਿਆ ਜੀ, ਸੈੱਟ ਹੋ ਗਏ, ਬਾਅਦ ਚ ਇੱਧਰ ਆਉਣਾ ਹੀ ਬੜਾ ਮੁਸ਼ਕਲ ਹੋ ਗਿਆ, ਤੇ ਜੇ ਪਿੰਡ ਚ ਆਉਂਦੇ ਵੀ ਸੀ।
ਹਾਂਜੀ, ਜਦੋਂ ਕੋਈ ਮੰਨ ਲਓ ਪਹਿਲੋਂ ਲੋਕ 10-15 ਸਾਲ ਨਹੀਂ ਆਉਂਦੇ ਸੀ ਤੇ ਫਿਰ ਉਹਨਾਂ ਕੋਲ ਆਪਸ਼ਨ ਹੀ ਰਹਿੰਦੀ ਸੀ, ਕਿਉਂਕਿ ਉਹ ਇੱਕੋ ਹੀ ਆਪਸ਼ਨ ਸੀ, ਜਾਂ ਤੁਸੀਂ ਪੱਕੇ ਹੀ ਵਾਪਸ ਚਲੇ ਜਾਓ ਜਾਂ ਤੁਸੀਂ ਇੱਥੇ ਅੱਗੇ ਕੰਟੀਨਿਊ ਕਰ ਲਓ। ਕਿਉਂਕਿ ਕਈ ਵਾਰੀ ਤੁਸੀਂ ਨਾ ਚਾਹੁੰਦੇ ਹੋਏ ਵੀ ਇੰਨੇ ਤੰਗੀਆਂ ਤੁਰਸ਼ੀਆਂ 'ਚ ਗਏ ਹੁੰਦੇ ਹੋ, ਬੰਦਾ ਇੰਨੀ ਕੋਈ ਮੰਨ ਲਓ ਗਰੀਬ ਪਰਿਵਾਰ 'ਚ ਪੈਸੇ ਪੂਸੇ ਇੰਨੇ ਵੱਡੇ ਲਾ ਕੇ ਗਿਆ, ਤੁਸੀਂ ਜਾਂਦੇ ਕਾਹਦੇ ਲਈ ਆ ਕਿ ਤੁਸੀਂ ਪਿੱਛੇ ਪਰਿਵਾਰ ਨੂੰ ਸੁੱਖ ਦੇ ਸਕੋ।
ਜੀ।
ਤੇ ਹੁਣ ਤਾਂ ਖੈਰ ਇਹ ਟ੍ਰੈਂਡ ਹੋ ਗਿਆ ਕਿ ਹੁਣ ਤਾਂ ਲੋਕੀ ਇੱਕ ਦੂਜੇ ਨੂੰ ਜਾਣਦੇ ਆ, ਜਿੱਦਾਂ ਕੰਮ ਵੀ ਕਰਦੇ ਆ ਇੱਕ ਦੂਜੇ ਨਾਲ, ਇੱਕੋ ਇੱਕੋ ਲੈਂਗੁਏਜ ਹੋ ਗਈ ਆ, ਇੰਗਲਿਸ਼ ਵੀ ਲੋਕੀ ਬੋਲ ਲੈਂਦੇ ਆ। ਹੁਣ ਅੱਜ ਕੱਲ੍ਹ ਤਾਂ ਕੋਈ ਏਡਾ ਫਰਕ ਨਹੀਂ ਰਿਹਾ, ਲੋਕ ਜਿਹਨੂੰ ਕਿਸੇ ਨੂੰ ਪਿਆਰ ਕਰਦੇ ਆ, ਪਿਆਰ ਕਰਨ ਵਾਲਾ ਕਿਸੇ ਗੋਰੀ ਨੂੰ ਵੀ ਕਰ ਸਕਦਾ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪ੍ਰਾਹੁਣਾ ਪਹਿਲਾਂ ਇੱਕ ਆਉਂਦੀ ਹੈ ਤੇ ਫਿਰ ਪ੍ਰਾਹੁਣਾ ਦੂਜਾ ਵੀ ਆ ਜਾਂਦਾ ਹੈ। ਪ੍ਰਾਹੁਣਾ ਇੱਕ ਨਹੀਂ ਮਾਣ ਆਉਂਦਾ ਤੇ ਪ੍ਰਾਹੁਣਾ 2 ਆ ਗਿਆ। ਸਾਡੇ ਨਾਲ ਨੇ ਬਾਵਾ ਭਾਜੀ, ਅਦਿੱਤੀ ਮੈਡਮ, ਤਾਰਾ ਜੀ ਤੇ ਅਜੇ ਜੀ।
ਜੀ ਭਾਈ,
ਕਿਵੇਂ ਜੀ? ਬਹੁਤ ਬਹੁਤ ਠੀਕ ਹੋ?
ਬਹੁਤ ਵਧੀਆ ਭਾਜੀ, ਬਹੁਤ ਜੀ ਜੀ ਜੀ, ਬਹੁਤ ਚੜ੍ਹਦੀ ਕਲਾ
ਸਿਹਤ ਠੀਕ ਹੈ? ਅੱਛਾ, ਇੰਨੇ ਤੁਸੀਂ ਇਕੱਠੇ ਕਿਵੇਂ ਕੀਤੇ ਨੇ ਬਾਵਾ ਭਾਜੀ? ਮਤਲਬ ਅਲੱਗ ਰੰਗ ਜਿਹੜੇ ਕਹਿੰਦੇ ਨੇ, ਜ਼ਿੰਦਗੀ ਰੰਗਾਂ ਨਾਲ ਜੁੜੀ ਹੁੰਦੀ ਹੈ।
ਸਰ। ਨਹੀਂ ਸਰ, ਇੱਦਾਂ ਹੁੰਦਾ ਕਿ ਜਦੋਂ ਕੋਈ ਪ੍ਰੋਜੈਕਟ ਆਉਂਦਾ ਨਾ, ਫਿਰ ਉਹਦੇ 'ਚ ਇੱਕ ਤੁਹਾਡੀਆਂ ਕਮਿਟਮੈਂਟਸ ਵੀ ਹੁੰਦੀਆਂ।
ਹੂੰ
ਸਭ ਤੋਂ ਪਹਿਲਾਂ ਤਾਂ ਇੱਕ ਹਰ ਐਕਟਰ ਦੀ ਕਮਿਟਮੈਂਟ ਹੁੰਦੀ ਆ ਕਿ ਤੁਸੀਂ ਟਾਈਮ ਦੇਣਾ, ਔਰ ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਫਿਲਮ ਆ, ਸਭ ਦੀ ਸਾਂਝੀ ਫਿਲਮ ਆ, ਇਹ ਕਿਸੇ ਇੱਕ ਬੰਦੇ ਦੀ ਫਿਲਮ ਨਹੀਂ ਆ, ਤੇ ਸਭ ਦਾ ਹੀ ਅਲੱਗ-ਅਲੱਗ ਰੋਲ ਆ ਔਰ ਸਭ ਦੀ ਅਲੱਗ-ਅਲੱਗ ਕੰਟਰੀਬਿਊਸ਼ਨ ਆ, ਤੇ ਸਾਰਿਆਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਉਹ ਇਹ ਫਿਲਮ ਦੇ ਟਾਈਮ ਇਹ ਹੁੰਦਾ ਕਿ ਜਿੱਦਾਂ ਬੂੰਦ ਬੂੰਦ ਨਾਲ ਸਮੁੰਦਰ ਵਾਲੀ ਗੱਲ, ਕਿ ਸਭ ਦੀ ਆਪਣੀ ਆਪਣੀ ਚਾਹਣ ਵਾਲੇ ਆ, ਸੋ ਸਾਰਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ ਸਰ।
ਜੀ ਜੀ। ਨਹੀਂ, ਮੈਂ ਰੰਗ ਦੀ ਗੱਲ ਕਰਦਾ, ਜਿਵੇਂ ਵੱਖ-ਵੱਖ ਰੰਗ ਨੇ, ਰੰਗਾਂ ਦੀ ਭਾਸ਼ਾ ਹੈ, ਬੋਲੀ ਹੈ ਰੰਗਾਂ ਦੀ।
ਹਾਂ, ਰੰਗ ਇਹਦੇ 'ਚ ਬਹੁਤ ਇਕੱਠੇ ਹੋਏ। ਜੀ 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 ਜੀ, ਬਹੁਤ ਸਾਰੇ ਵੇਖੋ ਬ੍ਰਿਟਿਸ਼ ਲੈਂਗੁਏਜ ਆ, ਇੱਧਰ ਹਰਿਆਣਵੀ ਆ, ਪੰਜਾਬੀ ਆ, ਇਹ ਕੁੜੀ ਬੰਬੇ ਤੋਂ ਆ।
ਹੂੰ ਤੇ ਮੈਂ ਪਹਿਲਾਂ ਹੀ ਦੱਸਤਾ ਨਾ ਤੁਹਾਨੂੰ, ਮੇਰਾ ਤਾਂ ਹੱਥ ਅੰਗਰੇਜ਼ੀ ਤੰਗ ਹੈ
ਮੈਂ ਤਾਂ ਹੀ ਤੁਹਾਨੂੰ ਲਾਗੇ ਬਿਠਾਇਆ ਭਾਜੀ, ਮੇਰਾ ਵੀ ਤੰਗ ਆ।
ਨਹੀਂ, ਇਸ ਕਰਕੇ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਨਾ। ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਸੀ ਨਾ ਅਕਸਰ, ਜਦੋਂ ਮੈਂ ਪੜ੍ਹਦਾ ਹੁੰਦਾ ਸੀ ਤਾਂ ਕਲਾਸ 'ਚ ਜਦੋਂ ਸਰਕਾਰੀ ਸਕੂਲ 'ਚ ਪੜ੍ਹਦੇ ਸੀ ਤਾਂ ਕਹਿ ਦਿੰਦੇ ਸੀ ਵੀ ਜਿਹੜਾ ਬਈ ਦੱਸੋ ਵੀ ਕਿਹਨੇ ਅੰਗਰੇਜ਼ੀ ਆਉਂਦੀ ਕਿ ਅਸੀਂ ਪਹਿਲਾਂ ਹੀ ਹੱਥ ਖੜੇ ਕਰ ਲੈਂਦੇ ਸੀ।
ਨਹੀਂ ਨਹੀਂ, ਹਾਂਜੀ, ਅਸੀਂ ਆਪ ਨਹੀਂ ਸਿੱਖੀ।
ਹੂੰ
ਅਸੀਂ ਈਵਨ ਜਦੋਂ ਅਸੀਂ ਕਾਲਜ ਵੀ ਪੜ੍ਹਦੇ ਸੀ, ਸਾਨੂੰ ਲੱਗਾ ਅਸੀਂ ਕਿੱਥੇ ਬੋਲਣੀ ਆ, ਜਾਣਾ ਤਾਂ ਪਿੰਡ ਹੀ ਆ ਵਾਪਸ।
ਹੁਣ ਸਿੱਖ ਲਈ
ਹੁਣ ਤਾਂ ਹੱਥ ਪੈਰ ਮਾਰ ਲਈ ਤੇ।
ਜੀ। ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਜੀ ਕੰਮ ਦਾ ਇਸ ਫਿਲਮ ਦੇ ਸੈੱਟ ਤੇ?
ਜੀ, ਬਹੁਤ ਬਹੁਤ ਚੰਗਾ ਰਿਹਾ, ਬੜੀ ਅੱਛੀ ਟੀਮ ਹੈ ਸਾਡੀ।
ਜੀ
ਡਾਇਰੈਕਟਰ ਸਾਹਿਬ ਸਾਡੇ ਹੈਰੀ ਸਰ ਬੜੇ ਚੰਗੇ ਨੇ, ਸਾਡੇ ਰਾਈਟਰ ਸਰ ਧੀਰਜ ਜੀ, ਫਿਰ ਉਹ ਵੀ ਸੇ ਸੈਟ ਤੇ ਸਾਡੇ ਡਾਇਲੌਗ ਰਾਈਟਰ ਚੰਚਲ ਤੇ ਪੂਰੀ ਯੂਨਿਟ ਦੇ ਸਾਰੇ ਐਕਟਰਸ, ਬਹੁਤ ਹੀ ਚੰਗਾ ਮਾਹੌਲ ਸੀ।
ਜੀ, ਜੀ ਜੀ। ਅਜੇ ਭਾਜੀ ਤੁਸੀਂ, ਕਿਉਂਕਿ ਕਹਿੰਦੇ ਨੇ ਹਰਿਆਣਾ ਤੇ ਪੰਜਾਬ ਭਾਈ ਭਾਈ, ਜਦੋਂ ਕਿਸਾਨੀ ਘੋਲ ਵੀ ਚੱਲਦਾ ਤੇ ਉਦੋਂ ਵੀ ਹਰਿਆਣਾ ਪੂਰਾ ਟਰੈਕਟਰ ਲੈ ਕੇ ਤਾਂ ਉੱਥੇ ਇੱਕ ਪੂਰਾ ਮਾਹੌਲ ਬਣ ਗਿਆ ਸੀ ਨਾ, ਤੇ ਹੁਣ ਵੀ ਇੱਕ ਜਿਹੜਾ ਚੱਲ ਰਿਹਾ ਕਿਸਾਨ ਮੋਰਚਾ, ਤਾਂ ਇਸ ਫਿਲਮ ਦੇ ਵਿੱਚ ਵੀ ਤੁਸੀਂ ਇਕੱਠੇ ਹੋਏ ਹੋ ਕਿ ਹਰਿਆਣਾ ਤੇ ਪੰਜਾਬ ਹਮੇਸ਼ਾ ਇਕੱਠਾ ਹੀ ਰਹਿੰਦਾ, ਤਾਂ ਕਿਵੇਂ ਮਹਿਸੂਸ ਕੀਤਾ ਉੱਥੇ ਸੈੱਟ ਦੇ ਉੱਤੇ?
देखिए, मुझे मतलब ये महसूस नहीं हुआ कि मतलब मैं अदर लैंग्वेज में काम कर रहा हूँ।
ਹੂੰ
मुझे सेम मतलब चाहे बाबा भाई हों, पूरी टीम ही मैं कहूँगा, इन्होंने ऐसे ही रखा जैसे कि मतलब और आर्टिस्ट थे पंजाबी। यह होता है ना कि मतलब अपनी लैंग्वेज में ही बात करें, ऐसा कुछ नहीं था।
ਜੀ
जब मैं मतलब किसी के पास कोई ठेठ पंजाबी बोलता था, उसके पास अगर खड़ा हूँ तो वो मुझे हिंदी में बोलने की कोशिश करता था।
ਜੀ
मतलब कंफर्ट जोन दिया मुझे सबने, तो बहुत मज़ा आया।
ਜੀ।
हर आदमी ने सिखाया मुझे, बताया, क्योंकि मेरी पहली मूवी थी।
ਹੂੰ
मैं तो बहुत ज़्यादा मतलब कह सकते हैं कि इस चीज़ से डरा हुआ था। मैं पहली बार गया भाई के पास कि भाई जी, मतलब मैंने सीधा ही बोला कि भाई मैंने पहली बार मूवी कर रहा हूँ और मुझे एक्ट के बारे में बिल्कुल नहीं पता, सॉन्ग्स बहुत किए हैं,
ਗਾਇਕੀ ਤੇ ਅਦਾਕਾਰੀ 'ਚ ਬਹੁਤ ਫਰਕ ਹੈ।
बहुत नहीं बहुत ज़्यादा।
ਹੂੰ
तो इन्होंने कहा कि कूल एक्टिंग ही नहीं करनी, एक्टिंग की सबसे बड़ी बात यही है, वो बात मुझे याद है, एक्टिंग ही नहीं करनी है।
ਇਹ ਓਵਰ ਨਹੀਂ, ਓਵਰ ਐਕਟਿੰਗ ਨਹੀਂ ਕਰਨੀ।
हाँ, ओवर एक्टिंग नहीं, सॉन्ग्स में हमें 2.5 मिनट में सब कुछ करना होता है, हमारी बॉडी लैंग्वेज बहुत फास्ट चलती है, तो वो चीज़ ऐसा कुछ नहीं करना है, कूल होके आप अपना काम करो जैसे आम जिंदगी में करते हो।
ਜੀ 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 ਜੀ।
तो बाकी देखते हैं मूवी में क्या निकल के आया है।
ਤਾਰਾ ਜੀ, ਤੁਸੀਂ ਤਾਰਾ ਜੀ ਨੂੰ ਪੁੱਛੋ experience film.
जी,
Experience the movie.
ਯਾ।
I really enjoyed the movie. I had a lot of fun. It was one of my first bigger roles in a feature movie. So for me, it was a new big experience.
ਮੈਨੂੰ ਕੁਛ ਕੁਛ ਸਮਝ ਲੱਗ ਰਿਹਾ,
ਕੋਈ ਨਹੀਂ ਭਾਈ, ਤੁਸੀਂ ਸਿਰ ਮਾਰੀ ਜਾਓ।
ਮੈਨੂੰ ਤਾਂ ਜਿਹੜੇ ਦੇਖਣ ਨੂੰ ਪਤਾ ਲੱਗ ਰਿਹਾ।
Yeah, he
ਜੀ ਜੀ
या
understand. Yes, speak, speak.
yes
so nice,
Speak, yeah.
Yeah.
या
ਜੀ ਜੀ
<laughs> Yeah, it was a new experience to me, very fun.
<laughs>
And I really enjoyed working with very talented actresses and actors.
ਜੀ, ਸ਼ੁਕਰੀਆ। ਬਾਬਾ ਜੀ, ਜਿਵੇਂ ਮੈਂ ਸਵਾਲ ਕੀਤਾ ਸੀ ਵੀ ਅਦਾਕਾਰੀ ਤੇ ਗਾਇਕੀ ਇਹ ਬਹੁਤ ਮਤਲਬ ਦੂਰ ਦੂਰ ਹੈ, ਮਤਲਬ ਹਾਲਾਂਕਿ ਜਿਵੇਂ ਆਪਾਂ ਕਹਿੰਦੇ ਹੁਣ ਪਿਛਲੇ ਸਮੇਂ ਦੇ ਵਿੱਚ ਬੰਦਾ ਇਹ ਸੋਚਣ ਲੱਗ ਗਿਆ, ਨਵੇਂ ਮੁੰਡੇ ਵੀ ਸੋਚਦੇ ਪਹਿਲਾਂ ਗਾਇਕੀ ਸਿੱਖਣੀ ਆ ਫਿਰ ਫਿਲਮਾਂ 'ਚ ਆ ਜਾਣਾ ਹੈਗਾ।
ਜੀ ਭਾਈ। ਨਹੀਂ, ਇਦਾਂ ਤਾਂ ਨਹੀਂ ਹੋ ਸਕਦਾ। ਦੇਖੋ, ਹਰ ਕੰਮ 'ਚ ਕਿਸਮਤ ਦਾ ਤਾਂ ਬਹੁਤ ਜ਼ਰੂਰੀ ਹੋਣਾ ਹੈ ਨਾ। ਇਦਾਂ ਨਹੀਂ ਹੋ ਸਕਦਾ ਵੀ ਤੁਸੀਂ, ਇਹ ਕਿਹੜਾ ਕੋਈ ਸਕੂਟਰ ਸਿੱਖਣ ਵਾਲੀ ਗੱਲ ਆ ਵੀ ਤੁਸੀਂ ਕੱਲ੍ਹ ਨੂੰ ਦੁਕਾਨ ਖੋਲੋਗੇ।
ਹੂੰ
ਇਹ ਕੰਮ 'ਚ ਤਾਂ ਜੇ ਕਿਸਮਤ ਨੇ ਸਾਥ ਹੀ ਨਾ ਦਿੱਤਾ ਤੇ ਮਿਹਨਤ ਤਾਂ ਹਰ ਕੰਮ 'ਚ ਜ਼ਰੂਰੀ ਆ।
ਮਿਹਨਤ ਵੀ ਜ਼ਰੂਰੀ ਹੈ। ਹੂੰ
ਕਿਸਮਤ ਵੀ ਇੱਕ ਬੜੀ ਵੱਡੀ ਕਹਿ ਸਕਦੇ ਆ ਵੀ ਹੈਗੀ ਆ ਦੁਨੀਆ ਦੇ ਉੱਤੇ। ਕੰਮ ਤਾਂ ਸਾਰੀ ਦੁਨੀਆ ਕਰਦੀ ਆ, ਪਰ ਕਿਸਮਤ ਦਾ ਹੋਣਾ ਬਹੁਤ ਜ਼ਰੂਰੀ ਆ।
ਜੀ
ਜਿੱਦਾਂ ਹਰ ਫਿਲਮ ਦਾ ਹੋਣਾ, ਇਹ ਫਿਲਮ ਆ, ਇਹਦਾ ਆਪਣਾ ਇਲਾਕਾ, ਇਹਦੀ ਆਪਣੀ ਕਿਸਮਤ ਆ, ਇਹ ਕਿੰਨਾ ਵਰਕ ਕਰਦੀ ਆ, ਕਿੱਥੋਂ ਤੱਕ ਜਾਂਦੀ ਆ, ਤਾਂ ਇਹ ਅਜੇ ਤੱਕ ਅਸੀਂ ਡਿਸਾਈਡ ਨਹੀਂ ਕਰ ਸਕਦੇ, ਕੋਈ ਵੀ ਡਿਸਾਈਡ ਨਹੀਂ ਕਰ ਸਕਦਾ ਕਿ ਹੋਣਾ ਕੀ ਆ, ਕੱਲ੍ਹ ਨੂੰ ਕੀ ਹੋਣਾ, ਕੀ ਨਹੀਂ ਹੋਣਾ।
ਜੀ ਹੂੰ
ਸੋ ਮਿਹਨਤ ਕਰਨਾ ਤਾਂ ਕੁਦਰਤ ਨੇ ਬਣਾਇਆ ਹੀ ਬੰਦਾ ਇਸੇ ਲਈ ਕਿ ਤੁਸੀਂ ਜੇ ਮਿਹਨਤ ਕਰੋਗੇ ਨਹੀਂ ਤਾਂ ਫਿਰ ਕਿਸਮਤ ਨੇ ਤਾਂ ਆ ਕੇ ਕਿਹੜਾ ਸੁੱਤੇ ਪਿਆ ਬਣ ਜਾਣਾ।
ਜੀ।
ਸੋ ਮੈਨੂੰ ਲੱਗਦਾ ਕਿ ਇਹ ਵੀ ਹੈ ਹੀ ਆ। ਸਿੱਖਣਾ ਤਾਂ ਖੈਰ ਬਹੁਤ ਜ਼ਰੂਰੀ ਆ, ਭਾਵੇਂ ਉਹ ਸਿੰਗਿੰਗ ਆ, ਭਾਵੇਂ ਉਹ ਐਕਟਿੰਗ ਆ।
ਮਤਲਬ ਬੰਦਾ ਹਰ ਪਲ ਸਿੱਖਦਾ ਹੀ ਰਹਿੰਦਾ ਹਰ ਸੈੱਟ ਤੇ, ਜਿਵੇਂ ਆਪਾਂ ਪੁਰਾਣੀਆਂ ਫਿਲਮਾਂ ਤੁਹਾਡੀਆਂ ਜਿੰਨੀਆਂ ਨੇ ਹਰ।
ਜੀ ਭਾਜੀ, ਜੀ ਭਾਜੀ, ਜੀ ਭਾਜੀ, ਜੀ ਭਾਜੀ, ਜੀ ਭਾਜੀ।
ਅੱਛਾ, ਪ੍ਰਾਹੁਣਾ ਸ਼ਬਦ ਜਿਹੜਾ ਆਪਣੇ ਆਪਾਂ ਕਹੀਏ ਕਿ ਪੰਜਾਬ ਦੇ ਵਿੱਚ ਬਹੁਤ ਸਤਿਕਾਰ, ਤਾਂ ਆਪਾਂ ਪ੍ਰਾਹੁਣੇ ਨੂੰ, ਫੁੱਫੜ ਨੂੰ ਬਹੁਤ ਸਤਿਕਾਰ ਦਿੰਦੇ ਹਾਂ, ਤਾਂ ਇਹ ਸੈੱਟ ਦੇ ਵਿੱਚ, ਇਸ ਕਹਾਣੀ ਦੇ ਵਿੱਚ ਪ੍ਰਾਹੁਣਾ ਕਿਸ ਤਰ੍ਹਾਂ ਦਾ ਰਹਿੰਦਾ? ਜਿਵੇਂ ਮੈਂ ਜਿਹੜਾ ਟ੍ਰੇਲਰ ਦੇਖਿਆ ਹੈਗਾ, ਇੱਕ ਵੱਖਰੀ ਤਰ੍ਹਾਂ ਦੀ, ਹਾਂ ਵੀ ਜਿਵੇਂ ਪ੍ਰਵਾਸ ਆਪਾਂ ਪੰਜਾਬੀ ਬਹੁਤ ਕਰ ਰਹੇ ਹਾਂ ਇਸ ਸਮੇਂ।
ਜੀ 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 ਭਾਜੀ, ਉੱਦਾਂ ਦਾ ਹੀ ਹੈ ਜੀ, ਕਿਉਂਕਿ ਪ੍ਰਾਹੁਣਾ ਸਾਡੇ ਕਲਚਰ 'ਚ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਰਿਸਪੈਕਟ ਵੀ ਹੈਗੀ ਆ, ਪਰ ਸਭ ਤੋਂ ਵੱਡਾ ਟਾਸਕ ਵੀ ਇੱਕ ਪ੍ਰਾਹੁਣਾ ਹੀ ਹੁੰਦਾ ਆ ਆਪਣੇ।
ਰਿਸਪੈਕਟ। ਜੀ ਜੀ।
ਜਿੱਦਾਂ ਆਪਾਂ ਕਹਿ ਦਿੰਦੇ ਆ ਪਰਿਵਾਰਾਂ ਦੇ ਵਿੱਚ, ਹੁਣ ਵੀ ਅਸੀਂ ਜਦੋਂ ਵੈਡਿੰਗ ਸ਼ੋਅ ਵੀ ਕਰਦੇ ਆ ਤਾਂ ਬਹੁਤ ਸਾਰੇ ਲੋਕ ਸਾਨੂੰ ਕੰਨ 'ਚ ਆ ਕੇ ਇਹ ਕਹਿੰਦੇ ਆ ਕਿ ਯਾਰ ਇਹ ਸਾਡਾ ਪ੍ਰਾਹੁਣਾ ਆ, ਵੀ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਨੂੰ ਤੁਸੀਂ ਖਾਸ
ਇਹਦੀ ਚੜ੍ਹਾਈ, ਇਹਦਾ ਨਾਂ ਜ਼ਿਆਦਾ ਤਵੱਜੋ
खास इज्जत देनी पड़ेगी।
ਟਰੀਟਮੈਂਟ ਦੇਣਾ ਹੈ।
ਦੇਣੀ ਆ ਜੀ।
ਹਾਂ, ਤੇ ਉਹ ਇੱਕ ਆਪਣੇ ਆਪ 'ਚ ਮੈਨੂੰ ਲੱਗਦਾ ਕਿ ਪ੍ਰਾਹੁਣਾ ਹੋਣਾ ਹੀ ਆਪਣੇ ਆਪ 'ਚ ਇੱਕ ਬੜੀ ਵੇਖੋ ਰਿਸਪੈਕਟ ਵੀ ਆ ਔਰ ਬੜਾ ਵੱਡਾ ਇੱਕ
हाँ।
ਜਿਵੇਂ ਸਾਡੇ ਮਾਲਵੇ ਵਿੱਚ ਹੁੰਦਾ ਅਕਸਰ ਵੀ ਕਹਿੰਦੇ ਪ੍ਰਾਹੁਣੇ ਨੂੰ ਡਰਾ ਕੇ ਵੀ ਰੱਖ ਲੈਣਾ ਚਾਹੀਦਾ ਕਦੇ ਕਦੇ, ਜਿਹੜਾ ਜ਼ਿਆਦਾ ਤੰਗ ਕਰਦਾ ਹੋਵੇ।
ਆ ਜਿਹੜਾ ਤੰਗ ਕਰਦਾ ਫਿਰ ਉਹ ਤਾਂ ਸਿੱਧੀ ਜਿਹੀ ਗੱਲ ਆ, ਫਿਰ ਉਹ ਹਰ ਚੀਜ਼ ਦੀ ਲਿਮਿਟ ਹੁੰਦੀ ਆ। ਤੇ ਇਹ ਵੀ ਇੱਕ ਕਨਸੈਪਟ ਬਹੁਤ ਵਧੀਆ ਆ। ਤੁਸੀਂ ਟ੍ਰੇਲਰ ਜਿੱਦਾਂ ਵੇਖਿਆ, ਇਹ 'ਚ ਘੁੱਗੀ ਭਾਜੀ ਆ, ਮੈਂ ਆ, ਸਾਰੇ ਬੈਠੇ ਆ ਅਸੀਂ ਸਾਰੇ, ਤੇ ਬਹੁਤ ਬਹੁਤ ਕਮਾਲ ਦੀ ਫਿਲਮ ਹੈ, ਕਾਮੇਡੀ ਫਿਲਮ ਆ ਪ੍ਰੋਪਰ।
ਜੀ। ਜਿੰਨਾ ਕੁ ਟ੍ਰੇਲਰ ਤੋਂ ਸਮਝ ਆਉਂਦਾ ਹੈ ਰੀਤੀ ਵੀ ਇੱਕ ਜਿਹੜਾ ਪੰਜਾਬ ਦਾ ਨੌਜਵਾਨ ਆ ਵਿਦੇਸ਼ ਜਾਂਦਾ ਹੈਗਾ, ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ ਉੱਥੇ ਜਾ ਕੇ ਵੀ ਉੱਥੇ ਵਸਣ ਦੇ ਚੱਕਰ ਦੇ ਵਿੱਚ ਉਹ ਵਿਆਹ ਕਿਤੇ ਹੋਰ ਹੋ ਜਾਂਦਾ ਉਹਦਾ ਏਜਡ, ਹਨਾ?
ਹਾਂਜੀ
ਤਾਂ ਉਹ ਕਨਸੈਪਟ ਥੋੜਾ ਜਿਹਾ ਜੇ ਮੈਨੂੰ ਦੱਸ ਦਿਓ ਤਾਂ ਵੀ ਯਾਰ ਹਾਂ ਇਹ ਵਾਪਰ ਰਿਹਾ, ਜਿਵੇਂ ਹੁਣ ਪੰਜਾਬ ਦੇ ਵਿੱਚ ਬਹੁਤ ਪ੍ਰਵਾਸ ਹੋ ਰਿਹਾ, ਮੁੰਡਾ ਹਰ ਪੰਜਾਬ ਦਾ ਸੋਚਦਾ ਕਿ ਮੈਂ ਜਹਾਜ਼ ਦੀ ਪੂਛ ਫੜਾਂ ਤੇ ਕੈਨੇਡਾ ਉਤਰ ਜਾ।
ਹਾਂਜੀ, ਦੱਸ
ਪਰ ਇਸ ਫਿਲਮ ਵਿੱਚ ਤੇ ਐਕਚੁਅਲੀ ਮੇਰਾ ਕੈਰੈਕਟਰ ਹੈ ਜਿਹੜਾ ਉਹ ਚਾਹੁੰਦੀ ਹੈ ਕਿ ਮੈਂ ਬਾਹਰ ਜਾਵਾਂ ਤੇ ਉੱਥੇ ਸੈਟਲ ਹੋ ਜਾਵਾਂ ਤੇ ਉੱਥੇ ਮੇਰੀ ਲਾਈਫ ਸਿਕਿਉਰ ਹੈ, ਤੇ ਮੇਰਾ ਕੈਰੈਕਟਰ ਜੋ ਹੈ ਉਹ ਜਾਂਦਾ ਹੈ ਤੇ ਪਿੱਛੇ ਪਿੱਛੇ ਇਹ ਵੀ ਆ ਜਾਂਦੇ ਨੇ।
ਜੀ
ਹੁੰਦਾ ਆ ਕਈ ਵਾਰੀ, ਨਹੀਂ ਸਾਰੇ ਨਹੀਂ ਕਹਿ ਸਕਦੇ, ਕਈ ਵਾਰੀ ਮੈਨੂੰ ਲੱਗਦਾ ਕਿ ਸਰਟਨ ਏਜ ਤੇ ਜਾ ਕੇ, ਇੱਕ ਟਾਈਮ ਤੇ ਜਾ ਕੇ ਜਦੋਂ ਤੁਹਾਨੂੰ ਕੋਈ ਨਹੀਂ ਕਿਸੇ ਬੰਨੇ ਵੀ ਲੱਭਦਾ, ਤਾਂ ਫਿਰ ਬੰਦਾ ਕਿਤੇ ਨਾ ਕਿਤੇ ਹੱਥ ਪੈਰ ਮਾਰ ਲੈਂਦਾ, ਕਿਉਂਕਿ ਬਹੁਤ ਸਾਰੀਆਂ ਕੰਟਰੀਆਂ ਇੱਦਾਂ ਦੀਆਂ ਆ ਜਿੱਥੇ ਤੁਹਾਨੂੰ PR ਲੈਣੀ ਸਭ ਤੋਂ ਔਖਾ ਕੰਮ ਆ।
ਜੀ
ਜਿੱਦਾਂ UK ਦੇ ਵਿੱਚ PR ਲੈਣੀ ਜਿਹੜੀ ਆ, ਦੱਸਦੇ ਆ ਕਿ 10-10 ਸਾਲ ਤੁਹਾਡੇ ਨਿਕਲ ਜਾਂਦੇ ਆ ਤੁਹਾਡੀ ਅਪਲਾਈ ਕੀਤੇ ਕੱਚਿਆਂ ਦੇ ਵਿੱਚ ਹੀ। ਪੁਰਾਣੇ ਆਪਣੇ ਜਿੰਨੇ ਵੀ ਮੁੰਡੇ ਆ, ਉਹਨਾਂ ਦੀ ਇੱਕ ਜਿਹੜੀ ਏਜ ਆ, ਜਵਾਨੀ ਨਿਕਲ ਗਈ ਇਸ ਚੱਕਰ ਦੇ ਵਿੱਚ। ਸੋ ਉੱਥੇ ਕਿਤੇ ਨਾ ਕਿਤੇ ਜਾ ਕੇ ਫਿਰ ਕੋਈ ਨਾ ਕੋਈ ਤਾਂ ਰਿਸਕ ਲੈ ਹੀ ਲੈਂਦਾ ਆ।
ਜੀ।
ਜਿੱਦਾਂ ਇਹਦੇ 'ਚ ਵੀ ਮੇਰੇ ਵਾਲਾ ਕਰੈਕਟਰ ਜਿਹੜਾ ਆ, ਉਹ ਅਜੇ ਉਹਨੂੰ ਇਹ ਕਹਿੰਦਾ ਕਿ ਯਾਰ ਤੇ ਵੀ ਤੇਰੇ ਲਈ ਵਧੀਆ ਆ, ਵੀ ਤੈਨੂੰ ਘਰ-ਬਾਰ ਵਧੀਆ ਮਿਲ ਰਿਹਾ ਆ, ਜੇ ਤੂੰ ਕਰਾ ਲਾ ਵਿਆਹ, ਵੇਖੀ ਜਾਊਗੀ ਫਿਰ, ਇਸੇ ਲਾਲਚ ਦੇ ਵਿੱਚ।
ਇਸੇ ਲਾਲਚ ਦੇ ਵਿੱਚ। ਹਾਲਾਂਕਿ ਇਹ ਆਪਾਂ ਜਿਵੇਂ ਹੁਣ ਕਹਿ ਦਿੰਦੇ ਆ ਵੀ ਹੁਣ ਦੋਸ਼ ਜ਼ਿਆਦਾ ਲੱਗਦੇ ਆ ਵੀ ਪੰਜਾਬੀ ਮੁੰਡੇ ਕੁੜੀਆਂ ਆਈਲੈਟਸ ਕਰੀ ਜਾਂਦੇ ਆ, ਪਹਿਲਾਂ ਵੀ ਬਹੁਤ ਗਏ ਨੇ, ਮੈਂ ਆਪ ਦੇਖੇ ਨੇ ਕਿ ਉੱਧਰ ਜਾ ਕੇ ਵਿਆਹ ਕਰਾ ਲਿਆ ਜੀ, ਸੈੱਟ ਹੋ ਗਏ, ਬਾਅਦ ਚ ਇੱਧਰ ਆਉਣਾ ਹੀ ਬੜਾ ਮੁਸ਼ਕਲ ਹੋ ਗਿਆ, ਤੇ ਜੇ ਪਿੰਡ ਚ ਆਉਂਦੇ ਵੀ ਸੀ ਕਿਸੇ ਅੰਗਰੇਜ਼ ਨਾਲ ਵਿਆਹ ਕਰਾ ਕੇ ਸਾਰਾ ਪਿੰਡ ਭੱਜਿਆ ਫਿਰਦਾ ਸੀ ਮਗਰ।
ਹਾਂਜੀ, ਵੇਖੋ, ਮੈਨੂੰ ਲੱਗਦਾ ਕਿ ਡਿਪੈਂਡ ਕਰਦਾ ਸੀਗਾ ਕੌਣ ਕਿੱਦਾਂ ਗਿਆ, ਕਿਹੜੇ ਹਾਲਾਤਾਂ 'ਚ ਗਿਆ, ਕਿਉਂਕਿ ਕਈ ਵਾਰੀ ਤੁਸੀਂ ਨਾ ਚਾਹੁੰਦੇ ਹੋਏ ਵੀ ਇੰਨੇ ਤੰਗੀਆਂ ਤੁਰਸ਼ੀਆਂ 'ਚ ਗਏ ਹੁੰਦੇ ਹੋ, ਬੰਦਾ ਇੰਨੀ ਕੋਈ ਮੰਨ ਲਓ ਗਰੀਬ ਪਰਿਵਾਰ 'ਚ ਪੈਸੇ ਪੂਸੇ ਇੰਨੇ ਵੱਡੇ ਲਾ ਕੇ ਗਿਆ, ਤਾਂ ਫਿਰ ਉੱਥੇ ਜਾ ਕੇ ਤੁਹਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਰਹਿੰਦੀ ਤੁਹਾਡੇ ਕੋਲ ਕੋਈ।
ਜੀ
ਉੱਥੇ ਫਿਰ ਬੰਦਾ ਇਹ ਸੋਚਦਾ ਕਿ ਯਾਰ ਜੇ ਮੈਂ ਵਾਪਸ ਚਲਾ ਗਿਆ ਤਾਂ ਪਰਿਵਾਰ ਨੇ ਜਿਹੜਾ ਇੰਨਾ, ਤੁਸੀਂ ਜਾਂਦੇ ਕਾਹਦੇ ਲਈ ਆ ਕਿ ਤੁਸੀਂ ਪਿੱਛੇ ਪਰਿਵਾਰ ਨੂੰ ਸੁੱਖ ਦੇ ਸਕੋ।
ਜੀ
ਫਿਰ ਬੰਦਾ ਇੱਕ ਜਦੋਂ ਕੋਈ ਮੰਨ ਲਓ ਪਹਿਲੋਂ ਲੋਕ 10-15 ਸਾਲ ਨਹੀਂ ਆਉਂਦੇ ਸੀ ਤੇ ਫਿਰ ਉਹਨਾਂ ਕੋਲ ਆਪਸ਼ਨ ਨਹੀਂ ਰਹਿੰਦੀ ਸੀ, ਕਿਉਂਕਿ ਉਹ ਇੱਕੋ ਹੀ ਆਪਸ਼ਨ ਸੀ, ਜਾਂ ਤੁਸੀਂ ਪੱਕੇ ਵਾਪਸ ਚਲੇ ਜਾਓ ਜਾਂ ਤੁਸੀਂ ਇੱਥੇ ਅੱਗੇ ਕੰਟੀਨਿਊ ਕਰ ਲਓ। ਸੋ ਕਿਤੇ ਨਾ ਕਿਤੇ ਉੱਥੇ ਫਿਰ ਲੋਕ ਮੈਨੂੰ ਲੱਗਦਾ ਕਿ ਇਹ ਇੱਕ ਡਿਸੀਜਨ ਲੈ ਲੈਂਦੇ ਸੀ ਉੱਥੇ ਵਿਆਹ ਗੋਰੀਆਂ ਨਾਲ ਕਰਾਉਣ ਦਾ।
ਜੀ।
ਸੋ ਕੁਛ ਕੁ ਮੈਨੂੰ ਲੱਗਦਾ ਕੁਛ ਕੁ ਲੋਕ, ਬਹੁਤ ਘੱਟ ਪਰਸੈਂਟ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਹੁਣ ਤਾਂ ਖੈਰ ਇਹ ਟ੍ਰੈਂਡ ਹੋ ਗਿਆ ਕਿ ਹੁਣ ਤਾਂ ਲੋਕੀ ਇੱਕ ਦੂਜੇ ਨੂੰ ਜਾਣਦੇ ਆ, ਜਿੱਦਾਂ ਕੰਮ ਵੀ ਕਰਦੇ ਆ ਇੱਕ ਦੂਜੇ ਨਾਲ, ਇੱਕੋ ਹੀ ਲੈਂਗੁਏਜ ਹੋ ਗਈ ਆ, ਇੰਗਲਿਸ਼ ਵੀ ਲੋਕੀ ਬੋਲ ਲੈਂਦੇ ਆ, ਸੋ ਇੱਕ ਗਲੋਬ ਜਿਹਾ ਹੋ ਗਿਆ ਹਨਾ।
ਦੁਨੀਆ ਇੱਕ ਪਿੰਡ ਬਣ ਗਈ ਆਪਾਂ ਕਹਿ ਦੋ ਜੀ।
ਸੋ ਉੱਥੇ ਹੁਣ ਅੱਜ ਕੱਲ੍ਹ ਤਾਂ ਕੋਈ ਐਡਾ ਫਰਕ ਨਹੀਂ ਰਿਹਾ, ਲੋਕ ਜਿਹਨੂੰ ਕਿਸੇ ਨੂੰ ਪਿਆਰ ਕਰਦੇ ਆ, ਪਿਆਰ ਕਰਨ ਵਾਲਾ ਕਿਸੇ ਗੋਰੀ ਨੂੰ ਵੀ ਕਰ ਸਕਦਾ, ਤਾਂ ਉੱਥੇ ਫਿਰ ਹੋ ਹੀ ਜਾਂਦਾ ਜੀ।
ਜੀ। ਅਜੇ ਭਾਜੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿਉਂਕਿ ਵੱਖ-ਵੱਖ ਕਲਾਕਾਰ ਨੇ, ਵਿਦੇਸ਼ੀ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ, ਕਈ ਵਾਰੀ ਮੁਸ਼ਕਲ ਵੀ ਆ ਜਾਂਦੀ ਹੈ, ਜਿਵੇਂ ਆਪਾਂ ਤਾਂ ਬੋਲ ਸਕਦੇ ਹਾਂ ਸਹਿਜ ਪੰਜਾਬੀ 'ਚ ਗੱਲ ਕਰ ਸਕਦੇ ਹਾਂ, ਹਰਿਆਣਵੀ ਮੈਂ ਸਮਝ ਸਕਦਾ, ਪਰ ਉੱਥੇ ਜਾ ਕੇ ਮੁਸ਼ਕਲ ਆਈ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਸਮੇਂ?
नहीं, ऐसी कोई मुश्किल नहीं आई, क्योंकि हिंदी तो तकरीबन हरियाणा या पंजाब के आर्टिस्ट समझते हैं। पूरी टीम जो थी तकरीबन, हमारे मेकअप आर्टिस्ट भी थे एंग्लो इंडियन, लेकिन मतलब वो हिंदी बोलते थे, तो मतलब ऐसी मुश्किल नहीं आई।
ਜੀ।
ज़्यादा मुश्किल तो मुझे इनके साथ बात करने में ही आई <laughs> पर यहाँ एक्सप्रेशन से काम चल गया थोड़ा।
ਇਹਨਾਂ ਨੂੰ ਦੇਖ ਕੇ ਮੈਨੂੰ ਵੀ ਤਰੇਲੀਆਂ ਆਈ ਜਾਂਦੀਆਂ
<laughs>
ਹਨਾ। ਇਹ ਭਾਜੀ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਨਾ, ਇਹ ਤਾਂ ਗੱਲ ਹੈ।
ਹਾਂਜੀ, ਆਪਾਂ ਯੂਜ਼ ਟੂ ਨਹੀਂ ਹੈਗੇ ਨਾ।
ਪੰਜਾਬੀ ਆਪਾਂ ਨਹੀਂ, ਜਿਵੇਂ ਆਪਾਂ ਬੋਲਾਂਗੇ, ਤੁਹਾਡੇ ਨਾਲ ਬੋਲਾਂ ਮੈਨੂੰ ਸਮਝ ਲੱਗ ਜੂ, ਕਿਉਂਕਿ ਉਹ ਜਿਸ ਤਰ੍ਹਾਂ ਉਹ ਬੋਲਦੇ ਨੇ ਸਪੀਡ 'ਚ, ਉਸ ਤਰ੍ਹਾਂ ਨਹੀਂ ਸਮਝ ਪਾਵਾਂਗੇ।
ਹਾਂਜੀ ਹਾਂਜੀ, ਉਹਨਾਂ ਐਕਸੈਂਟ ਬ੍ਰਿਟਿਸ਼ ਐਕਸੈਂਟ ਤਾਂ ਸਾਰੀ ਦੁਨੀਆ ਨੂੰ ਹੀ ਬੜਾ ਮਤਲਬ ਟੇਢਾ ਜਿਹਾ ਐਕਸੈਂਟ ਆ
ਬਿਲਕੁਲ
मतलब लिखने के बाद तो समझ लेते हैं,
ਸਾਨੂੰ ਆਪ ਨੂੰ।
ਜੀ।
लिखने के बाद, बोलते वक्त नहीं समझ पाते हैं।
ਹਾਂ, ਕਿਉਂਕਿ ਇਹ ਤਾਂ ਇਹਨਾਂ ਉਹ ਇੰਗਲਿਸ਼ ਹੀ ਇੰਨੀ ਫਲੋ ਚ ਬੋਲਦੇ ਆ ਕਿ ਲਾਈਕ।
ਅੱਛਾ, ਜਿਵੇਂ ਆਪਾਂ ਕਿਰਿਆਵਾਂ ਦੀ ਗੱਲ ਕਰਦੇ ਹਾਂ, ਜਿਵੇਂ ਹਾਸਾ, ਰੋਣਾ, ਖੁਸ਼ੀ, ਹਨਾ, ਇਹ ਤਾਂ ਕਿਰਿਆ, ਇਹ ਤਾਂ ਹਰ ਬੰਦਾ ਸਮਝ ਸਕਦਾ। ਮਤਲਬ ਹੁਣ ਆਪਾਂ ਖੁਸ਼ ਆ, ਉਹਨਾਂ ਨੂੰ ਸਮਝ ਲੱਗ ਰਹੀ ਹੈ,
हाँ
ਹਾਂਜੀ,
ਹਾਂਜੀ,
ਜੇ ਆਪਾਂ ਕੋਈ ਇਸ਼ਾਰਾ ਕਰ ਰਹੇ ਉਹਨਾਂ ਨੂੰ ਸਮਝ ਲੱਗ ਰਹੀ ਹੈ। ਇਹਦੀ ਇੱਕ ਭਾਸ਼ਾ, ਆਪਾਂ ਇਸ਼ਾਰਿਆਂ ਨਾਲ ਵੀ ਦੱਸ ਸਕਦੇ ਹਾਂ ਕੋਈ ਗੱਲ,
ਦੇਖੋ, ਹਾਵ ਭਾਵ ਦੀ, ਰਿਐਕਸ਼ਨ ਦੀ ਤਾਂ ਕੋਈ ਭਾਸ਼ਾ ਨਹੀਂ ਹੁੰਦੀ, ਉਹ ਤਾਂ ਮੈਨੂੰ ਲੱਗਦਾ ਖੁਸ਼ੀ ਤਾਂ ਸਭ ਨੂੰ ਖੁਸ਼ੀ। ਪਰ ਹਾਂ, ਇਹ ਜ਼ਰੂਰ ਹੋ ਜਾਂਦਾ ਆ ਕਿ ਜਿਹੜਾ ਇੱਕ ਜਿੱਦਾਂ ਅਸੀਂ ਇੱਕ ਲੈਂਗੁਏਜ ਚਾਰ ਜਾਣੇ ਆਪਾਂ ਸਮਝ ਰਹੇ ਬੋਲ ਰਹੇ ਹਾਂ, ਤਾਂ ਇੱਕ ਇਕੱਲਾ ਬੰਦਾ ਡਿਸਕੰਫਰਟ, ਮੈਨੂੰ ਲੱਗਦਾ ਕਿ
ਮਤਲਬ ਫਿਲਮ ਐਕਟਿੰਗ ਹੈ ਹੀ ਐਕਸ਼ਨ ਰਿਐਕਸ਼ਨ। ਜੀ ਬਿਲਕੁਲ
हाँ,
ਕਿਤੇ ਨਾ ਕਿਤੇ ਉਹ ਹੁਣ ਇੰਨੇ ਜਾਣਿਆਂ ਨੂੰ ਇਹ ਵੇਖ ਰਹੀ ਹੈ ਵੀ ਇਹ ਕਰੀ ਕੀ ਜਾਂਦੇ, ਹੱਸੀ ਕੀ ਜਾਂਦੇ, ਕਿੱਥੇ ਜਾਂਦੇ।
ਨਹੀਂ, ਪਰ
नहीं मतलब ये
ਜੀ
ਫਿਰ ਵੀ
मैं बताऊंगा
ਜੀ
ਪਤਾ ਤਾਂ ਲੱਗਦਾ ਹੈ।
ਹਾਂ, ਸੋ ਬੇਸਿਕਲੀ ਅਸੀਂ ਉਹਨੂੰ ਇਹ ਕਿਹਾ ਕਿ ਫਿਲਮ ਰਿਗਾਰਡਿੰਗ ਹੀ ਗੱਲ ਹੋਣੀ ਆ,
अपने लिए बात, जब मैं
ਜੀ
ਸੋ ਜੋ ਵੀ ਅਸੀਂ ਗੱਲ ਕਰਾਂਗੇ ਉਹ ਰਿਗਾਰਡਿੰਗ ਮੂਵੀ ਹੋਣੀ ਹੈ।
ਜੀ।
ਸੋ
ਘੁੱਗੀ ਭਾਜੀ ਦੇ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ, ਕਿਉਂਕਿ ਕਾਮੇਡੀ ਕਿੰਗ ਨੇ ਉਹ?
ਘੁੱਗੀ ਭਾਜੀ ਨਾਲ ਅਸੀਂ ਪਹਿਲਾਂ ਵੀ ਮੂਵੀਜ਼ ਕੀਤੀਆਂ ਇਕੱਠਿਆਂ ਕਾਫੀ, ਜਿੱਦਾਂ ਅਸੀਂ 420 ਕੀਤੀ ਆ,
ਜੀ
ਭਾਜੀ ਨਾਲ ਤਾਂ ਹਮੇਸ਼ਾ ਬਹੁਤ ਗ੍ਰੇਟ ਫੀਲਿੰਗ।
ਨਾਲ ਫਿਲਮ ਜੋੜ ਦੋ ਨਾ ਤੁਸੀਂ, ਕੋਈ ਅਸੀਂ 400 ਵੀ ਕੀਤੀ ਆ, ਫਿਲਮ ਕੀਤੀ ਆ।
420 ਫਿਲਮ ਕੀਤੀ ਸੀ, ਮਿਸਟਰ ਐਂਡ ਮਿਸਿਸ 420, ਤੇ ਉਹ ਭਾਜੀ ਕੋਲ ਤਾਂ <laughs> ਅਸੀਂ 420 ਕੀਤੀ ਹੈ।
ਕਈ ਵਾਰੀ ਇੰਨਾ ਕੱਟ ਕੇ ਪਾ ਦਿੰਦੇ ਆ ਨਾ ਬੰਦੇ। ਅੱਛਾ, ਤੁਸੀਂ ਇੱਕ ਸਵਾਲ ਪਹਿਲਾਂ ਕਰ ਰਹੇ ਸੀਗੇ ਕਿ ਬੈਠੇ ਵੀ ਮੀਡੀਆ ਦੇ ਨਾਲ ਜੁੜਿਆ ਹੋਇਆ ਕਿ ਬੜੇ ਤਿੱਖੇ ਸਵਾਲ, ਮੰਨ ਲਓ ਅਸੀਂ ਫਿਲਮ ਦੇ ਇਸ ਥਾਂ ਤੇ ਆਏ ਆ ਤਾਂ ਤਿੱਖੇ ਸਵਾਲ ਹੋ ਜਾਂਦੇ ਨੇ ਕਈ ਵਾਰੀ, ਤੇ ਰੋਸਾ ਸੀ ਤੁਹਾਡਾ।
ਨਹੀਂ, ਮੈਨੂੰ ਇਹ ਨਹੀਂ, ਮੈਨੂੰ ਬੇਸਿਕਲੀ ਮੈਨੂੰ ਇਹ ਨਹੀਂ ਸਮਝ ਆਉਂਦੀ, ਮੇਰਾ ਹੀ ਮੰਨਣਾ, ਮੈਂ ਬਹੁਤ ਸਾਰੀਆਂ ਇੰਟਰਵਿਊ ਵੇਖਦਾ, ਮੈਂ ਤੁਹਾਡੀਆਂ ਵੀ ਵੇਖਦਾ, ਜਿੰਨੀਆਂ ਵੀ ਹੋਰ ਵੀ ਆਉਂਦੀਆਂ, ਵੀ ਕਈ ਵਾਰੀ ਨਾ ਆਪਾਂ ਜਿੱਦਾਂ ਫਿਲਮ ਤੋਂ ਇੱਕ ਦੋ ਸਵਾਲ ਪੁੱਛ ਕੇ ਤੇ ਆਪਾਂ ਉਧਰ ਨੂੰ ਕੱਚੇ ਲੈ ਜਾਂਦੇ ਆ, ਆਪਾਂ ਹੋਰ ਹੀ ਪਾਸੇ ਚੱਲ ਜਾਂਦੇ ਵੀ ਉਹਦੇ ਬਾਰੇ ਦੱਸੋ, ਇਹਦੇ ਬਾਰੇ ਦੱਸੋ, ਉਹਦੇ ਬਾਰੇ ਕਰੋ ਗੱਲ।
ਹੂੰ ਹੂੰ ਠਾ ਠਾ ਹੁੰਦੀ ਹੋਵੇ।
ਮੈਨੂੰ ਲੱਗਦਾ ਵੀ ਪਤਾ ਨਹੀਂ ਇਹ ਮੈਨੂੰ ਇਹ ਹੁਣ ਮੈਂ ਇਸ ਚੀਜ਼ ਲਈ ਬੜਾ ਪ੍ਰਪੇਅਰ ਹੋ ਗਿਆ ਵੀ ਜੇ ਤੁਸੀਂ ਜਵਾਬ ਦੇਣ ਲੱਗੋ ਤਾਂ ਫਿਰ ਜਾਂ ਤਾਂ ਤੁਹਾਨੂੰ ਬੜਾ ਹੀ ਘੁਮਾ ਫਿਰਾ ਕੇ ਚੁੱਪ ਚਪੀਤੇ ਜੇ ਐ ਬਚ ਬਚਾ ਕੇ ਜਵਾਬ ਦੇ ਵਿੱਚੋਂ ਲੰਘਣਾ ਪੈਣਾ ਵੀ ਤੁਸੀਂ ਕਿਸੇ ਨੂੰ ਮਾੜਾ ਨਾ ਕਹਿ ਜਾਓ, ਜਾਂ ਮੈਨੂੰ ਲੱਗਦਾ ਵੀ ਤੁਸੀਂ ਕਿਸੇ ਬਾਰੇ ਜਾਣਨਾ ਹੀ ਕਿਉਂ ਆ, ਤੁਹਾਨੂੰ ਕਿਸੇ ਬਾਰੇ ਲੈਣ ਦੇਣ ਹੀ ਕੋਈ ਨਹੀਂ ਹੋਣਾ ਚਾਹੀਦਾ, ਸਾਰੇ ਆਪਣਾ ਆਪਣਾ ਕੰਮ ਕਰ ਰਹੇ ਆ।
ਜੀ। ਹੂੰ ਜੀ। ਇਸੇ ਦੇ ਮਤਲਬ ਸੰਬੰਧਿਤ ਵੀ ਚੁੱਪ ਦੀ ਇੱਕ ਭਾਸ਼ਾ ਹੈ। ਮੰਨ ਲਓ ਕੋਈ ਪੁੱਛ ਰਿਹਾ ਜਾਂ ਕੋਈ ਗੱਲ ਹੋ ਰਹੀ ਹੈ, ਕੰਟਰੋਵਰਸੀ ਹੋ ਰਹੀ ਹੈ, ਤੇ ਬੰਦਾ ਚੁੱਪ ਕਰ ਜੇ ਤਾਂ ਉਹ ਵੀ ਇੱਕ ਭਾਸ਼ਾ ਵੀ ਹਾਂ ਵੀ ਸ਼ਾਂਤ ਆ ਅਸੀਂ ਤਾਂ ਜੀ।
ਮੈਨੂੰ ਲੱਗਦਾ ਨੈਗੇਟਿਵਿਟੀ ਨਹੀਂ ਕ੍ਰੀਏਟ
ਹਾਂ,
ਹਾਂ ਬਿਲਕੁਲ।
ਕਰਨੀ ਚਾਹੀਦੀ ਹੈ ਨਾ।
ਨੈਗੇਟਿਵਿਟੀ ਨਹੀਂ ਕ੍ਰੀਏਟ ਹੋਣੀ ਚਾਹੀਦੀ। ਯੈਸ,
ਜਦੋਂ ਕਿਸੇ ਨੂੰ ਡਿਸਕਸ ਕਰਕੇ ਜੇ ਕੁਝ ਹੋਣ ਨਹੀਂ ਵਾਲਾ ਤਾਂ ਮੈਨੂੰ ਲੱਗਦਾ ਉਹਦੇ ਬਾਰੇ ਗੱਲ ਕਰਕੇ, ਸਪੈਸ਼ਲੀ ਇੰਟਰਵਿਊਜ਼ ਵਿੱਚ, ਮੈਨੂੰ ਲੱਗਦਾ ਹੈ ਨਾ।
ਮੈਂ ਉਹ ਬੇਸਿਕਲੀ ਮੇਰਾ ਮਤਲਬ ਉਹ ਸੀ।
ਮੈਂ ਉਹੀ ਮੈਂ ਕਹਿ ਰਿਹਾ, ਜਿਵੇਂ ਮੈਂ ਅਕਸਰ ਇਹ ਗੱਲ ਕਰਦਾ, ਬੀਜ ਬੀਜਦੇ
ਹਾਂ,
ਹੁਣ ਮੈਂ ਜਦੋਂ ਸਾਡੀ ਪਿਛਲੀ ਮੂਵੀ ਆਈ ਸੀ ਤਾਂ ਉਹ ਸਾਡੀ ਮੂਵੀ ਨਾਲ ਮੂਵੀ ਰਿਲੀਜ਼ ਹੋਈ, ਉਹ ਮੁੰਡਾ ਉਹ ਹੈਗਾ ਆ, ਉਹ ਬੀਜੇ ਰੰਧਾਵਾ ਮੁੰਡਾ ਆ ਹਨਾ, ਉਹਨੂੰ ਇੰਨਾ ਬੋਲਿਆ ਇੰਟਰਵਿਊ 'ਚ ਮੇਰੇ ਬਾਰੇ ਇੰਨਾ ਜ਼ਿਆਦਾ, ਉਹਨੂੰ ਲੱਗ ਗਿਆ ਵੀ ਬਸ ਮਤਲਬ ਇੱਕ ਨੈਗੇਟਿਵਿਟੀ ਹੈ ਨਾ।
ਆ। ਜੀ
ਹਾਲਾਂਕਿ ਉਹ ਮੇਰੀ ਚੰਗੀ ਕਿਸੇ ਟਾਈਮ ਇੱਜ਼ਤ ਕਰਦਾ ਸੀ, ਮੈਂ ਵੈਸੇ ਮੈਂ ਤਾਂ ਦੱਸ ਰਿਹਾ ਵੀ ਖੈਰ ਉਹਨੂੰ ਵੀ ਕਿਤੇ ਅੱਗੇ ਅਕਲ ਆ ਜਾਵੇ ਨਾ, ਵੀ ਨਹੀਂ ਕਿਸੇ ਵੀ ਆਰਟਿਸਟ ਬਾਰੇ ਕਦੀ ਵੀ ਜ਼ਿੰਦਗੀ 'ਚ ਨਹੀਂ ਇੱਦਾਂ ਹੁੰਦਾ, ਦੁਨੀਆ 'ਤੇ ਸਾਰਾ ਕੁਝ ਚੱਲੀ ਜਾਂਦਾ।
ਬਿਲਕੁਲ।
ਤੁਸੀਂ ਇੱਕ ਟਾਈਮ 'ਤੇ ਸਿੰਪਥੀ ਲੈ ਸਕਦੇ ਹੋ ਲੋਕਾਂ ਦੀ ਕਰਕੇ, ਤੁਹਾਨੂੰ ਲੱਗਦਾ ਵੀ ਮੈਂ ਤਾਂ ਕੋਈ ਇੱਦਾਂ ਮੈਂ, ਔਰ ਮੈਨੂੰ ਐਂ ਲੱਗਦਾ ਕਿ ਕੰਟਰੋਵਰਸੀ ਉਦੋਂ ਕ੍ਰੀਏਟ ਹੁੰਦੀ ਜਦੋਂ ਤੁਸੀਂ ਮੇਰੇ ਬਾਰੇ ਬੋਲੇ ਤੇ ਇੱਧਰੋਂ ਮੈਂ ਸ਼ੁਰੂ ਤੁਹਾਨੂੰ ਕੰਟਰੋਲ ਦੇਤਾ ਨਾ।
ਜੀ। ਹੂੰ ਬਿਲਕੁਲ
ਸੋ ਕੋਈ ਵੀ ਚੀਜ਼ ਆ, ਮੈਨੂੰ ਲੱਗਦਾ ਤੁਸੀਂ ਨੈਗੇਟਿਵਿਟੀ ਤਾਂ ਇੰਨੀ ਖਤਰਨਾਕ ਚੀਜ਼ ਆ, ਤੁਸੀਂ ਇੱਕ ਆਪਣੇ ਪ੍ਰੋਫੈਸ਼ਨ 'ਚ ਹੀ ਲੋਕਾਂ ਨੂੰ ਬੁਰਾ ਭਲਾ ਕਹੀ ਜਾਂਦੇ ਹੋ, ਹਾਲਾਂਕਿ ਕੋਈ ਗੱਲ ਵੀ ਨਹੀਂ ਹੁੰਦੀ, ਬਾਤ ਵੀ ਨਹੀਂ ਹੁੰਦੀ।
ਜੀ।
ਸੋ ਮੈਨੂੰ ਉਹ ਚੀਜ਼ਾਂ ਬਹੁਤ ਮੈਨੂੰ ਪਤਾ ਨਹੀਂ ਲੱਗਦਾ। ਹੁਣ ਸਾਡੀ ਮੂਵੀ ਆਉਣੀ ਆ ਤੇ ਭਾਵੇਂ ਹੋਰ 10 ਮੂਵੀਆਂ ਨਾਲ ਲਾ ਦੋ, ਉਹਦੇ ਨਾਲ ਕਿਹੜੀ ਗੱਲ ਹੋਣੀ ਆ, ਜਿਹਨੇ ਵੇਖਣੀ ਜਿਹਨੇ ਨਹੀਂ ਦੇਖਣੀ ਤਾਂ ਕਿਸੇ ਨੇ ਇਹ ਵੀ ਨਹੀਂ
ਜਿਨ੍ਹਾਂ ਨੇ ਦੇਖਣਾ ਬਿਲਕੁਲ। ਹੂੰ
ਪਰ ਮੈਨੂੰ ਲੱਗਦਾ ਛੋਟੀ ਜਿਹੀ ਇੰਡਸਟਰੀ ਹੈ, ਪਿਆਰ ਨਾਲ ਰਹਿਣਾ
ਸਮਝਦੇ ਨਹੀਂ ਮੇਰੀ ਗੱਲ। ਸੋ
ਮਿਲ ਜੁਲ ਕੇ, ਜਿਵੇਂ
ਚਾਹੀਦਾ ਹੈ ਨਾ, ਤੇ ਆਪਸ
ਮੈਂ ਤਾਂ ਫਿਰ ਉਹਨੂੰ ਮੈਸੇਜ ਵੀ ਲਾਇਆ ਸੀ, ਮੈਂ ਕਿਹਾ ਵੀ ਦੇਖ ਪਹਿਲੀ ਗੱਲ ਤਾਂ ਇਹ ਵੀ ਇੱਜ਼ਤ ਦਾ ਤੇ ਸਿੱਧਾ ਸਿੱਧਾ ਫੰਡਾ ਹੁੰਦਾ ਵੀ ਜਿਹਦੀ ਕਰੋ ਉਹਦੀ ਪਿੱਠ ਪਿੱਛੇ ਵੀ ਕਰੋ, ਜਿਹਦੀ ਨਾ ਕਰੋ ਉਹਦੀ ਮੂੰਹ ਤੇ ਨਾ ਕਰੋ।
ਸਿਆਣੇ ਕਹਿੰਦੇ ਹੱਥ। ਜੀ। ਅੱਛਾ, ਜਿਵੇਂ ਆਪਾਂ ਅਕਸਰ ਮੈਂ ਕਹਿੰਦਾ ਨਾ, ਅਕਸਰ ਗੱਲ ਕਰਦਾ ਨਾ ਵੀ ਜਿਵੇਂ ਬੀਜ ਬੀਜਦੇ ਆ ਫਿਰ ਪੌਦੇ ਫਸਲ ਪੈਦਾ ਹੁੰਦੀ ਆ, ਜਿਹੜਾ ਕੁਛ ਅਸੀਂ ਇੱਥੇ ਕਰ ਰਹੇ ਹਾਂ ਗੱਲ, ਸ਼ਬਦ ਵੀ ਅਸੀਂ ਬੀਜ ਰਹੇ ਹਾਂ, ਆਲਾ ਦੁਆਲਾ ਉਸੇ ਨਾਲ ਸਿਰਜਿਆ ਜਾਣਾ। ਜੇ ਚੰਗਾ ਬੋਲਾਂਗੇ ਤਾਂ ਚੰਗਾ ਸਿਰਜਿਆ ਜਾਊਗਾ।
ਦੇਖੋ ਇੱਦਾਂ ਹੀ ਹੁੰਦਾ, ਇੱਦਾਂ ਹੀ ਹੁੰਦਾ। ਤੁਸੀਂ ਕੋਈ ਵੀ ਚੀਜ਼ ਆ ਉਹਨੂੰ ਰੋਕ ਕੇ ਕਹਿ ਕੇ ਨਹੀਂ ਚਲਾ ਸਕਦੇ।
ਜਿਵੇਂ ਤੁਹਾਡਾ ਸੰਗੀਤ ਹੈ, ਜੇ ਤੁਹਾਡੇ ਸੰਗੀਤ ਦੀ ਗੱਲ ਕਰਦੇ ਹਾਂ ਤੁਹਾਡੇ ਦੀ, ਜਿਹੋ ਜਿਹਾ ਤੁਹਾਡਾ ਸੰਗੀਤ ਹੈ ਤਾਂ ਉਹੋ ਜਿਹਾ ਆਲਾ ਦੁਆਲਾ ਹੋਣਾ ਗਾ।
ਹਾਂ, ਮੈਂ ਤਾਂ ਖੈਰ ਉਹਨੂੰ ਈਵਨ ਬੜੀ ਦੁਨੀਆ ਨੇ ਵੀ ਉਹਨੂੰ, ਇੰਡਸਟਰੀ ਨੇ ਵੀ ਕਿਹਾ ਵੀ ਯਾਰ ਤੈਨੂੰ ਨਹੀਂ ਚਾਹੀਦਾ ਸੀ ਇੱਦਾਂ। ਮੈਂ ਵੀ ਇਹਨੂੰ ਕਿਹਾ, ਮੈਂ ਕਿਹਾ ਵੀ ਨਹੀਂ ਚਾਹੀਦਾ ਸੀ ਇੱਦਾਂ, ਮਤਲਬ ਜੋ ਵੀ ਆ ਕਹਿ ਲਓ ਛੋਟੇ ਆ, ਪਰ ਮੈਨੂੰ ਲੱਗਦਾ ਵੀ ਕਿਸੇ ਵੀ ਆਰਟਿਸਟ ਕੋਈ ਵੀ ਆ, ਤੁਹਾਡੀ ਇੱਕ ਪਰਸਨਲ ਹੋ ਸਕਦਾ ਕੈਮਰੇ ਅੱਗੇ ਬਹਿ ਕੇ ਕਦੀ ਵੀ ਕਿਸੇ ਬੰਦੇ ਬਾਰੇ ਬੋਲ ਦੇਣਾ ਉਹ ਸਟੇਟਮੈਂਟ ਹੋ ਗਈ, ਤੇ ਸਟੇਟਮੈਂਟ ਜਿਹੜੀ ਇੱਕ ਵਾਰੀ ਪੈ ਗਈ ਪੈ ਗਈ, ਉਹ ਡਿਲੀਟ ਨਹੀਂ ਹੋ ਸਕਦੀ ਹੈ ਨਾ।
ਜੀ। ਉਹ ਡਿਲੀਟ ਨਹੀਂ ਹੋਣੀ।
ਸੋ ਨਫ਼ਰਤ ਤਾਂ ਐਡੀ ਖਤਰਨਾਕ ਚੀਜ਼ ਆ ਵੀ ਜਿੰਨੀ ਵਧਾਈ ਜਾਓ, ਇੱਥੇ ਤਰੱਕੀ ਤਾਂ ਕੁਦਰਤ ਨੇ ਦੇਣੀ ਨਾ, ਤੇ ਇੱਕ ਵਾਰੀ ਰੋਕ ਕੇ ਚਲਾ ਲਓਗੇ, ਦੋ ਵਾਰੀ ਰੋਕ ਕੇ ਚਲਾ ਲਓਗੇ, ਜਦੋਂ ਕੁਦਰਤ ਨੇ ਹੀ ਨਹੀਂ ਲਿਖਿਆ ਤੁਹਾਨੂੰ ਅਜੇ ਦੇਣਾ, ਤਾਂ ਫਿਰ ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਕੀ ਕਰ ਲਓਗੇ?
ਮੁਹੱਬਤਾਂ ਵੰਡੀਏ। ਜੀ। ਬਿਲਕੁਲ। ਜੀ। ਜੀ, ਜਾਂਦੇ ਜਾਂਦੇ ਫਿਲਮ ਦੇ ਬਾਰੇ 29 ਮਾਰਚ ਨੂੰ ਆ ਰਹੀ ਹੈ, ਕੀ ਕਹੋਗੇ?
ਜੇ ਦੇਖ ਕੇ ਆਓ ਜੀ, ਚੰਗੀ ਮੂਵੀ ਆ, ਤੁਸੀਂ ਵੀ ਆਇਓ, ਤੁਹਾਨੂੰ ਦਿਖਾਵਾਂਗੇ। ਇੱਦਾਂ ਨਹੀਂ, ਦੇਖੋ ਸਾਰੀ ਦੁਨੀਆ ਹੀ ਜਦੋਂ ਜਿਹੜਾ ਕੋਈ ਕੈਮਰੇ ਅੱਗੇ ਬਹਿੰਦਾ ਆਪਣੀ ਚੀਜ਼ ਲੈ ਕੇ ਆਉਂਦਾ, ਉਹ ਇੱਦਾਂ ਕਦੀ ਨਹੀਂ ਕਹਿੰਦਾ ਵੀ ਪਰ ਮੈਂ ਸੱਚੀ ਇਹ ਕਹਿੰਦਾ ਵੀ ਇਹ ਨਾ ਤੁਹਾਨੂੰ ਇੱਕ ਫੈਮਿਲੀ ਨਾਲ ਜਾਓ, ਤੁਹਾਨੂੰ ਬੜੇ ਰੰਗ ਆ।
ਜੀ। ਉਹ ਵੀ ਮਾੜੀ ਰੰਗ ਕਿੰਨੇ ਕੁ ਨੇ, ਕਈ ਅਕਸਰ ਹੋ ਜਾਂਦਾ ਨਾ
ਮਤਲਬ
ਬੜੇ ਰੰਗ ਹੈ।
ਕਾਮੇਡੀ।
ਇਹ ਕੋਈ ਇੱਦਾਂ ਦੀ ਸਟੋਰੀ ਨਹੀਂ ਵੀ ਜਿੱਦਾਂ ਮੋਸਟਲੀ ਆਪਾਂ ਕਈ ਵਾਰੀ ਸਾਡੇ ਭੈਣ ਭਰਾ ਕਈ ਕਮੈਂਟ ਕਰ ਦਿੰਦੇ ਕਿ ਯਾਰ ਉਹੀ ਪੰਜਾਬੀ ਫਿਲਮਾਂ ਕਰੀ ਜਾਂਦੇ ਵਿਆਹਾਂ ਵਾਲੀਆਂ, ਯੂਕੇ ਵਾਲੀਆਂ, ਇੱਦਾਂ ਨਹੀਂ ਆ।
ਜਿਵੇਂ ਤੁਹਾਡੀ ਪਹਿਲਾਂ ਵੇਖ ਬਰਾਤਾਂ ਵੀ ਸੀ।
ਹਾਂ, ਸੋ ਇਹ ਇੱਕ ਬੜਾ ਹੀ ਇਹਦੇ 'ਚ ਫਲੇਵਰ ਆ।
ਹਾਂ
ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਕਿ ਜਿੱਦਣ ਅਸੀਂ ਤੁਹਾਨੂੰ ਫਿਲਮ ਵਿਖਾਵਾਂਗੇ ਵੀ, ਜੇ ਅਸੀਂ ਪ੍ਰੀਮੀਅਰ ਵੀ ਕੀਤਾ ਤੇ ਤੁਹਾਨੂੰ 2 ਘੰਟੇ ਅਸੀਂ ਦਿਲ ਲਾ ਕੇ ਰੱਖਾਂਗੇ। ਮਤਲਬ ਮੇਰਾ ਇਹ ਮੰਨਣਾ ਕਿ 2 ਘੰਟੇ ਜ਼ਰੂਰ ਕੱਢੋ, ਮੂਵੀ ਦੇਖੋ ਔਰ ਆਪਣੀ ਜ਼ਿੰਦਗੀ ਦੇ ਵਿੱਚ ਐਂਟਰਟੇਨਮੈਂਟ ਨੂੰ ਲਿਆਓ, ਖੁਸ਼ ਰਹੋ, ਪਰਿਵਾਰ ਨਾਲ ਦੇਖੋ ਜ਼ਰੂਰ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you so much, thank you ਭਾਜੀ।
Thank you, thank you.